ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮੋਗੇ ਵਿੱਚ ਇੱਕ ਅਮੀਰ ਵਿਅਕਤੀ ਆਪਣੇ ਪਰਿਵਾਰ ਨਾਲ ਰਹਿੰਦਾ ਹੈ। ਉਸ ਅਮੀਰ ਬੰਦੇ ਦੇ ਦੋ ਬੱਚੇ ਹਨ। ਉਸ ਦੀਆਂ ਬਹੁਤ ਵੱਡੀਆਂ ਕੰਪਨੀਆਂ ਹਨ। ਉਹਨਾਂ ਨੇ ਕੋਠੀ ਵੀ ਬਹੁਤ ਹੀ ਵੱਡੀ ਬਣਾਈ ਹੋਈ ਸੀ। ਘਰ ਵਿੱਚ ਬਹੁਤ ਸਾਰੇ ਨੌਕਰ ਕੰਮ ਕਰਦੇ ਨੇ। ਉਸ ਦਾ ਲੜਕਾ ਵੱਡਾ ਹੈ, ਜਿਸ ਦੀ ਉਮਰ 20 ਸਾਲਾਂ ਦੀ ਹੈ ਤੇ ਕੁੜੀ ਹਜੇ ਪੜ੍ਹਾਈ ਕਰ ਰਹੀ ਹੈ। ਕੁੜੀ ਦੀ ਉਮਰ 16 ਸਾਲ ਦੀ ਹੈ। ਉਹ ਅਮੀਰ ਬੰਦੇ ਦੀ ਕੁੜੀ ਦਾ ਨਾਮ ਡਿੰਪਲ ਹੈ। ਡਿੰਪਲ ਸ਼ੁਰੂ ਤੋਂ ਹੀ ਮੰਮੀ ਪਾਪਾ ਦੀ ਲਾਡਲੀ ਸੀ। ਇਸੇ ਲਾਡ ਦੇ ਕਾਰਨ ਡਿੰਪਲ ਵਿੱਚ ਅਮੀਰੀ ਦਾ ਕੁਝ ਜ਼ਿਆਦਾ ਹੀ ਘਮੰਡ ਹੈ। ਉਹ ਸਕੂਲ ਵਿੱਚ ਦੂਜੇ ਬੱਚਿਆਂ ਨੂੰ ਕੁਝ ਵੀ ਨਹੀਂ ਸੀ ਸਮਝਦੀ। ਸਾਰਾ ਦਿਨ ਆਪਣੇ ਡੈਡੀ ਦੇ ਪੈਸਿਆਂ ਦਾ ਹੰਕਾਰ ਕਰਦੀ ਹੈ। ਉਹ ਬੱਚਿਆਂ ਨੂੰ ਕਹਿੰਦੀ ਕਿ ਮੇਰੇ ਡੈਡੀ ਚਾਹੁਣ ਤਾਂ ਉਹ ਸਕੂਲ ਵੀ ਖਰੀਦ ਸਕਦੇ ਹਨ। ਉਹਦੇ ਅਧਿਆਪਕ ਵੀ ਉਹਦੇ ਇਹ ਸੁਭਾਅ ਕਾਰਨ ਬਹੁਤ ਦੁਖੀ ਸੀ। ਉਸ ਦੀ ਸ਼ਿਕਾਇਤ ਪ੍ਰਿੰਸੀਪਲ ਨੂੰ ਕਰ ਦਿੰਦੇ ਨੇ। ਪ੍ਰਿੰਸੀਪਲ ਡਿੰਪਲ ਦੇ ਡੈਡੀ ਨੂੰ ਸਕੂਲ ਵਿੱਚ ਬੁਲਾਉਂਦੇ ਨੇ। ਡਿੰਪਲ ਦੇ ਡੈਡੀ ਸਕੂਲ ਦੇ ਪ੍ਰਿੰਸੀਪਲ ਨੂੰ ਕਹਿੰਦੇ ਹਨ ਕਿ ਮੈਂ ਆਪਣੀ ਧੀ ਨੂੰ ਸਮਝਾ ਦੇਵਾਂਗਾ, ਉਹ ਅੱਗੇ ਤੋਂ ਅਜਿਹਾ ਕੁਝ ਨਹੀਂ ਕਰੇਗੀ। ਪਰ ਇਹ ਤਾਂ ਫਿਰ ਇੱਕ ਸ਼ੁਰੂਆਤ ਸੀ। ਅੱਗੇ ਅੱਗੇ ਤਾਂ ਉਹਦਾ ਸੁਭਾਅ ਹੋਰ ਵੀ ਵਿਗੜਦਾ ਗਿਆ। ਡਿੰਪਲ ਦੇ ਪਿਓ ਦਾ ਸਾਰਾ ਟਾਈਮ ਆਪਣੇ ਕੰਮ ਧੰਦਿਆਂ ਵਿੱਚ ਹੀ ਲੰਘ ਜਾਂਦਾ। ਉਹ ਡਿੰਪਲ ਵੱਲ ਧਿਆਨ ਹੀ ਨਹੀਂ ਸੀ ਦੇ ਰਹੇ। ਇਸੇ ਕਰਕੇ ਡਿੰਪਲ ਦਾ ਸੁਭਾਅ ਬਹੁਤ ਹੀ ਜ਼ਿਆਦਾ ਵਿਗੜ ਗਿਆ। ਸਮਾਂ ਬੀਤਦਾ ਜਾਂਦਾ ਹੈ। ਡਿੰਪਲ ਆਪਣਾ ਸਕੂਲ ਪੂਰਾ ਕਰਕੇ ਕਾਲਜ ਵਿੱਚ ਐਡਮਿਸ਼ਨ ਲੈ ਲੈਂਦੀ ਹੈ। ਕਾਲਜ ਵਿੱਚ ਉਹ ਆਪਣੀ ਸਭ ਤੋਂ ਮਹਿੰਗੀ ਗੱਡੀ ਤੇ ਆਉਂਦੀ ਸੀ। ਇਹ ਦੇਖ ਕੇ ਕਾਲਜ ਦੇ ਕਈ ਮੁੰਡੇ ਕੁੜੀਆਂ ਉਹਦੇ ਆਸੇ-ਪਾਸੇ ਰਹਿਣ ਲੱਗਦੇ ਨੇ। ਹੁਣ ਡਿੰਪਲ ਨੂੰ ਦਿਖਾਵਾ ਕਰਨ ਦਾ ਹੋਰ ਵੀ ਮੌਕਾ ਮਿਲ ਗਿਆ ਸੀ। ਡਿੰਪਲ ਆਪਣੇ ਆਪ ਨੂੰ ਬਹੁਤ ਜ਼ਿਆਦਾ ਵੱਡਾ ਸਮਝਣ ਲੱਗ ਗਈ। ਇੱਕ ਦਿਨ ਘਰ ਵਿੱਚ ਜਦੋਂ ਕੰਮ ਵਾਲੀ ਦੀ ਸਿਹਤ ਖਰਾਬ ਸੀ ਤਾਂ ਉਹਦੀ ਜਗ੍ਹਾ ਤੇ ਉਹਦੀ ਕੁੜੀ ਕੰਮ ਕਰਨ ਲਈ ਆਉਂਦੀ ਹੈ। ਉਹ ਕੰਮ ਕਰਦੇ ਕਰਦੇ ਡਿੰਪਲ ਦੇ ਕਮਰੇ ਵਿੱਚ ਸਫਾਈ ਕਰਨ ਲਈ ਚਲੀ ਜਾਂਦੀ ਹੈ। ਜਦੋਂ ਉਹ ਉਹਦੇ ਟੇਬਲ ਤੇ ਪਈਆਂ ਚੀਜ਼ਾਂ ਸੰਭਾਲ ਰਹੀ ਸੀ ਤਾਂ ਸੀਮਾ ਡਿੰਪਲ ਦਾ ਫਰਾਕ ਸੂਟ ਦੇਖਣ ਲੱਗਦੀ ਹੈ। ਉਹਨੂੰ ਉਹ ਸੂਟ ਬਹੁਤ ਸੋਹਣਾ ਲੱਗਦਾ ਹੈ। ਉਦੋਂ ਹੀ ਡਿੰਪਲ ਕਮਰੇ ਵਿੱਚ ਆਉਂਦੀ ਹੈ ਤੇ ਇਹ ਦੇਖ ਕੇ ਕਿ ਇੱਕ ਕੰਮ ਵਾਲੀ ਉਹਦੀਆਂ ਚੀਜ਼ਾਂ ਨੂੰ ਦੇਖ ਰਹੀ ਹੈ ਤਾਂ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦੀ ਹੈ। ਡਿੰਪਲ ਗਰੀਬ ਲੋਕਾਂ ਨੂੰ ਨਫ਼ਰਤ ਕਰਦੀ ਸੀ। ਉਸ ਨੂੰ ਧਮਕਾਉਣ ਲੱਗਦੀ ਹੈ, ਉੱਚੀ ਉੱਚੀ ਬੋਲਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਤੂੰ ਮੇਰੇ ਕੱਪੜੇ ਚੋਰੀ ਕਰ ਰਹੀ ਸੀ। ਪਰ ਉਹ ਕੰਮ ਵਾਲੀ ਦੀ ਧੀ ਕਹਿੰਦੀ ਹੈ ਕਿ ਨਹੀਂ ਦੀਦੀ, ਮੈਂ ਤਾਂ ਸਿਰਫ ਇਹਨੂੰ ਦੇਖ ਹੀ ਰਹੀ ਸੀ। ਅਸਲ ਵਿੱਚ ਮੈਨੂੰ ਇਹ ਡਰੈਸ ਬਹੁਤ ਸੋਹਣੀ ਲੱਗੀ, ਇਹ ਕਿੰਨੇ ਕੁ ਦੀ ਹੋਵੇਗੀ? ਮੈਂ ਵੀ ਆਪਣੇ ਲਈ ਇੱਕ ਇਹੋ ਜਿਹੀ ਡਰੈਸ ਲੈਣੀ ਹੈ। ਇਹ ਗੱਲ ਸੁਣ ਕੇ ਡਿੰਪਲ ਹੋਰ ਵੀ ਗੁੱਸੇ ਹੋ ਜਾਂਦੀ ਹੈ, ਕਿਉਂਕਿ ਉਹਨੇ ਉਹਨੂੰ ਦੀਦੀ ਕਹਿਤਾ ਸੀ ਤੇ ਡਿੰਪਲ ਗਰੀਬ ਲੋਕਾਂ ਨੂੰ ਨਫ਼ਰਤ ਕਰਦੀ ਸੀ। ਉਹ ਕਹਿੰਦੀ ਹੈ ਕਿ ਆਪਣੀ ਹੈਸੀਅਤ ਦੇਖੀ ਹੈ? ਫਿਰ ਮੇਰੇ ਨਾਲ ਗੱਲ ਕਰੀਂ। ਇਹ ਸੁਣ ਕੇ ਉਹ ਕੰਮ ਵਾਲੀ ਦੀ ਕੁੜੀ, ਜਿਹਦਾ ਨਾਮ ਸੀਮਾ ਸੀ, ਚੁੱਪਚਾਪ ਖੜ੍ਹੀ ਰੋਣ ਲੱਗਦੀ ਹੈ। ਇੰਨੇ ਵਿੱਚ ਸੁਮਨ ਦੇ ਮੰਮੀ ਡੈਡੀ ਤੇ ਉਹਦਾ ਵੱਡਾ ਭਰਾ ਕਮਰੇ ਵਿੱਚ ਆ ਜਾਂਦੇ ਨੇ। ਉਹ ਸੀਮਾ ਨੂੰ ਰੋਂਦਾ ਹੋਇਆ ਦੇਖ ਕੇ ਕਹਿਣ ਲੱਗਦੇ ਨੇ ਕਿ ਸੀਮਾ, ਕੀ ਹੋਇਆ ਬੇਟਾ? ਉਹ ਕੁਝ ਨਹੀਂ ਬੋਲਦੀ। ਇਸ ਤੋਂ ਪਹਿਲਾਂ ਹੀ ਡਿੰਪਲ ਕਹਿੰਦੀ ਹੈ ਕਿ ਡੈਡੀ, ਇਹ ਮੇਰਾ ਸੂਟ ਚੋਰੀ ਕਰ ਰਹੀ ਸੀ, ਸੋ ਮੈਂ ਇਹਨੂੰ ਆ ਕੇ ਰੋਕਿਆ ਤਾਂ ਹੁਣ ਦੇਖੋ ਰੋ ਰੋ ਕੇ ਨਾਟਕ ਕਰਕੇ ਦਿਖਾ ਰਹੀ ਹੈ। ਇਹ ਸੁਣ ਕੇ ਸੀਮਾ ਕਹਿੰਦੀ ਹੈ ਕਿ ਮੇਰੀ ਮਾਂ ਕਿੰਨਾ ਚਿਰ ਤੁਹਾਡੇ ਘਰੇ ਕੰਮ ਕਰਦੀ ਰਹੀ ਹੈ, ਤੁਹਾਨੂੰ ਕਦੇ ਕੁਝ ਕਹਿਣ ਦਾ ਮੌਕਾ ਨਹੀਂ ਮਿਲਿਆ, ਪਰ ਇਹ ਦੀਦੀ ਮੇਰੇ ਤੇ ਝੂਠਾ ਇਲਜ਼ਾਮ ਲਗਾ ਰਹੀ ਹੈ। ਮੈਂ ਇਸ ਤਰ੍ਹਾਂ ਨਹੀਂ ਕੀਤਾ, ਮੈਂ ਤਾਂ ਸਿਰਫ ਸੂਟ ਨੂੰ ਚੱਕ ਕੇ ਅਲਮਾਰੀ ਵਿੱਚ ਰੱਖ ਰਹੀ ਸੀ ਤੇ ਉਹਨੂੰ ਦੇਖਣ ਲੱਗ ਗਈ, ਮੈਨੂੰ ਇਹ ਬਹੁਤ ਵਧੀਆ ਲੱਗਦਾ। ਇਹ ਸੁਣ ਕੇ ਡਿੰਪਲ ਗੁੱਸੇ ਵਿੱਚ ਕਹਿਣ ਲੱਗਦੀ ਹੈ ਕਿ ਤੇਰੀ ਔਕਾਤ ਨਹੀਂ ਉਹ ਸੂਟ ਖਰੀਦਣ ਦੀ, ਇੱਕ ਸਾਲ ਦੀ ਸੈਲਰੀ ਨਾਲ ਵੀ ਇੱਕ ਸੂਟ ਨਹੀਂ ਖਰੀਦਿਆ ਜਾਣਾ। ਡਿੰਪਲ ਦਾ ਪਿਓ ਡਿੰਪਲ ਨੂੰ ਲੜਦਾ ਹੋਇਆ ਕਹਿਣ ਲੱਗਦਾ ਕਿ ਬੱਸ ਕਰ ਡਿੰਪਲ, ਬਹੁਤ ਹੋ ਗਿਆ। ਜੇ ਇਸ ਕੁੜੀ ਨੂੰ ਸੂਟ ਪਸੰਦ ਹੈ ਤਾਂ ਤੂੰ ਇਹਨੂੰ ਦੇ ਦੇ, ਮੈਂ ਤੈਨੂੰ ਹੋਰ ਲੈ ਕੇ ਦੇ ਦੇਵਾਂਗਾ। ਡਿੰਪਲ ਆਪਣਾ ਸੂਟ ਦੇਣ ਤੋਂ ਮਨ੍ਹਾ ਕਰ ਦਿੰਦੀ ਹੈ, ਪਰ ਡੈਡੀ ਨੂੰ ਗੁੱਸੇ ਵਿੱਚ ਦੇਖ ਕੇ ਉਹ ਸੂਟ ਨੂੰ ਉੱਥੇ ਹੀ ਰੱਖ ਕੇ ਕਮਰੇ 'ਚੋਂ ਬਾਹਰ ਆ ਜਾਂਦੀ ਹੈ। ਇਸ ਤੋਂ ਬਾਅਦ ਕੁਝ ਦਿਨ ਹੋਰ ਲੰਘਦੇ ਨੇ। ਹੁਣ ਤੱਕ ਡਿੰਪਲ ਦੇ ਪਾਪਾ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਡਿੰਪਲ ਨੂੰ ਕੁਝ ਜ਼ਿਆਦਾ ਹੀ ਅਮੀਰੀ ਦਾ ਘਮੰਡ ਹੋ ਗਿਆ। ਇਹਦਾ ਜਲਦੀ ਕੁਝ ਨਾ ਕੁਝ ਕਰਨਾ ਹੀ ਪਵੇਗਾ, ਨਹੀਂ ਤਾਂ ਗੱਲ ਹੱਥੋਂ ਨਿਕਲ ਜਾਵੇਗੀ। ਸ਼ਾਮ ਨੂੰ ਉਹ ਆਪਣੀ ਪਤਨੀ ਨਾਲ ਗੱਲ ਕਰਦਾ। ਦੋਨੇ ਪਤੀ ਪਤਨੀ ਯਾਨੀ ਕਿ ਡਿੰਪਲ ਦੇ ਮਾਂ-ਪਿਓ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਸਨ। ਡਿੰਪਲ ਦੀ ਮੰਮੀ ਕਹਿਣ ਲੱਗਦੀ ਹੈ ਕਿ ਤੁਸੀਂ ਇਹਦਾ ਵਿਆਹ ਕਰਵਾ ਦਿਓ। ਵਿਆਹ ਤੋਂ ਬਾਅਦ ਇਸ ਨੂੰ ਆਪਣੇ ਆਪ ਅਕਲ ਆ ਜਾਊਗੀ। ਇਹ ਗੱਲ ਡਿੰਪਲ ਦੇ ਡੈਡੀ ਨੂੰ ਵੀ ਚੰਗੀ ਲੱਗਦੀ ਹੈ। ਉਹ ਡਿੰਪਲ ਲਈ ਮੁੰਡਾ ਲੱਭਣ ਲੱਗਦੇ ਹਨ। ਡਿੰਪਲ ਦੇ ਡੈਡੀ ਆਪਣੇ ਹੀ ਦੋਸਤ ਦੇ ਮੁੰਡੇ ਨਾਲ ਡਿੰਪਲ ਦੇ ਵਿਆਹ ਦੀ ਗੱਲ ਕਰਦਾ। ਉਸਨੂੰ ਆਪਣੇ ਘਰੇ ਬੁਲਾਉਂਦਾ ਤੇ ਕਹਿੰਦਾ ਕਿ ਤੂੰ ਘਰੇ ਆ ਕੇ ਦੋਨੇ ਬੱਚਿਆਂ ਦੇ ਵਿਆਹ ਦੀ ਗੱਲ ਕਰ ਲਵੀਂ। ਡਿੰਪਲ ਦੇ ਡੈਡੀ ਦੇ ਦੋਸਤ ਨੂੰ ਵੀ ਇਹ ਗੱਲ ਚੰਗੀ ਲੱਗਦੀ ਹੈ। ਉਹੀ ਚਾਹੁੰਦਾ ਸੀ ਕਿ ਇਹ ਦੋਸਤੀ ਰਿਸ਼ਤੇਦਾਰੀ ਵਿੱਚ ਬਦਲ ਜਾਵੇ। ਅਗਲੇ ਹੀ ਦਿਨ ਡਿੰਪਲ ਦੇ ਡੈਡੀ ਦਾ ਦੋਸਤ ਤਿਆਰ ਹੋ ਗਿਆ ਤੇ ਆਪਣੇ ਪੁੱਤ ਤੇ ਘਰਵਾਲੀ ਨਾਲ ਡਿੰਪਲ ਦੇ ਘਰ ਪਹੁੰਚ ਜਾਂਦਾ ਹੈ। ਉਹ ਆਪਣੀ ਗੱਡੀ ਤੇ ਉਹਨਾਂ ਦੇ ਘਰ ਆਏ ਹੋਏ ਸਨ। ਡਿੰਪਲ ਆਪਣੇ ਘਰ ਆਏ ਮਹਿਮਾਨਾਂ ਨੂੰ ਦੇਖ ਕੇ ਕਹਿਣ ਲੱਗਦੀ ਹੈ ਕਿ ਇਹ ਕੌਣ ਹੈ। ਉਦੋਂ ਹੀ ਡਿੰਪਲ ਦੀ ਮੰਮੀ ਕਹਿੰਦੀ ਹੈ ਕਿ ਅਸੀਂ ਤੇਰੇ ਲਈ ਇੱਕ ਮੁੰਡਾ ਦੇਖਿਆ ਹੈ, ਇਸ ਮੁੰਡੇ ਨਾਲ ਅਸੀਂ ਤੇਰੇ ਵਿਆਹ ਦੀ ਗੱਲ ਕਰ ਰਹੇ ਹਾਂ। ਪਰ ਡਿੰਪਲ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਉਹ ਤਾਂ ਸਾਰਿਆਂ ਦੇ ਸਾਹਮਣੇ ਮੁੰਡੇ ਦੇ ਮੂੰਹ 'ਤੇ ਉਹਦੀ ਬੇਇੱਜ਼ਤੀ ਕਰ ਦਿੰਦੀ ਹੈ। ਉਹ ਕਹਿਣ ਲੱਗਦੀ ਹੈ ਕਿ ਇਹ ਮੇਰੇ ਬਰਾਬਰ ਦਾ ਨਹੀਂ, ਇਹਦੇ ਨਾਲ ਮੈਂ ਵਿਆਹ ਨਹੀਂ ਕਰਵਾ ਸਕਦੀ, ਇਸ ਨੂੰ ਤਾਂ ਕੱਪੜੇ ਪਾਉਣ ਦੀ ਵੀ ਅਕਲ ਨਹੀਂ ਹੈ। ਇਹ ਸਭ ਕੁਝ ਸੁਣ ਕੇ ਡਿੰਪਲ ਦੇ ਡੈਡੀ ਹੋਰ ਵੀ ਪਰੇਸ਼ਾਨ ਹੋ ਜਾਂਦੇ ਹਨ। ਉਹਨਾਂ ਦੇ ਜਾਣ ਤੋਂ ਬਾਅਦ ਡਿੰਪਲ ਦੇ ਡੈਡੀ ਡਿੰਪਲ ਨੂੰ ਧਮਕਾਉਂਦਾ ਹੈ ਕਿ ਜੇ ਤੂੰ ਇਸ ਮੁੰਡੇ ਨਾਲ ਵਿਆਹ ਨਾ ਕਰਵਾਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪਰ ਡਿੰਪਲ ਆਪਣੇ ਪਿਓ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਜੋ ਕੁਝ ਮਰਜ਼ੀ ਕਰ ਲਵੋ, ਪਰ ਮੈਂ ਇਸ ਮੁੰਡੇ ਨਾਲ ਵਿਆਹ ਨਹੀਂ ਕਰਵਾਵਾਂਗੀ। ਇਹ ਕਹਿ ਕੇ ਡਿੰਪਲ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਡਿੰਪਲ ਦੇ ਡੈਡੀ ਦਾ ਦੋਸਤ ਡਿੰਪਲ ਦੇ ਘਮੰਡ ਨੂੰ ਦੇਖ ਚੁੱਕਿਆ ਸੀ। ਉਹ ਉਹਨਾਂ ਨੂੰ ਕਹਿੰਦਾ ਹੈ ਕਿ ਜੇ ਮੈਂ ਆਪਣੇ ਪੁੱਤ ਦਾ ਵਿਆਹ ਡਿੰਪਲ ਨਾਲ ਕਰਵਾ ਦਿੱਤਾ ਤਾਂ ਸਾਡੀ ਜ਼ਿੰਦਗੀ ਖਰਾਬ ਹੋ ਜਾਊਗੀ, ਤੂੰ ਹੋਰ ਕੋਈ ਮੁੰਡਾ ਲੱਭ ਲੈ। ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਹੁਣ ਡਿੰਪਲ ਦੇ ਡੈਡੀ ਸੋਚਣ ਲੱਗਦੇ ਨੇ ਕਿ ਕਿਵੇਂ ਵੀ ਕਰਕੇ ਮੈਂ ਇਸ ਦਾ ਘਮੰਡ ਚੂਰ-ਚੂਰ ਕਰਨਾ ਚਾਹੁੰਦਾ, ਨਹੀਂ ਤਾਂ ਇਹਨੂੰ ਜ਼ਿੰਦਗੀ ਜਿਉਣ ਵਿੱਚ ਬਹੁਤ ਪਰੇਸ਼ਾਨੀ ਹੋਵੇਗੀ। ਹੁਣ ਡਿੰਪਲ ਦੇ ਡੈਡੀ ਡਿੰਪਲ ਨਾਲ ਗੱਲ ਕਰਨੀ ਬੰਦ ਕਰ ਦਿੰਦਾ ਹੈ। ਉਸਨੇ ਡਿੰਪਲ ਦਾ ਅਕਾਊਂਟ ਵੀ ਬੰਦ ਕਰਵਾ ਦਿੱਤਾ ਸੀ ਤੇ ਕਾਰ ਚਲਾਉਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ। ਇਸ ਸਭ ਤੋਂ ਬਾਅਦ ਡਿੰਪਲ ਨੂੰ ਬਹੁਤ ਬੁਰਾ ਲੱਗਦਾ ਹੈ। ਉਹ ਆਪਣੇ ਡੈਡੀ ਨੂੰ ਕਹਿੰਦੀ ਹੈ ਕਿ ਤੁਸੀਂ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ, ਮੇਰਾ ਵੀ ਇਸ ਪ੍ਰਾਪਰਟੀ 'ਤੇ ਓਨਾ ਹੀ ਹੱਕ ਹੈ। ਪਰ ਉਸਦੇ ਡੈਡੀ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ, ਕਹਿੰਦਾ ਕਿ ਨਹੀਂ, ਤੇਰਾ ਕੋਈ ਹੱਕ ਨਹੀਂ, ਮੈਂ ਇਹ ਸਭ ਕੁਝ ਸਿਰਫ ਆਪਣੇ ਮੁੰਡੇ ਨੂੰ ਦੇਵਾਂਗਾ। ਮੈਂ ਸਿਰਫ ਤੇਰੇ ਵਿਆਹ 'ਤੇ ਬਹੁਤ ਸਾਰਾ ਖਰਚਾ ਕਰਕੇ ਵਧੀਆ ਪਰਿਵਾਰ ਵਿੱਚ ਤੇਰਾ ਵਿਆਹ ਕਰਾ ਸਕਦਾ। ਤੂੰ ਇੱਕ ਵਧੀਆ ਰਿਸ਼ਤੇ ਨੂੰ ਠੁਕਰਾ ਦਿੱਤਾ, ਹੁਣ ਤੈਨੂੰ ਇਸੇ ਤਰ੍ਹਾਂ ਘਰ ਵਿੱਚ ਰਹਿਣਾ ਪਵੇਗਾ। ਥੋੜ੍ਹੇ ਦਿਨ ਤਾਂ ਡਿੰਪਲ ਆਕੜ 'ਚ ਰਹਿੰਦੀ ਹੈ, ਪਰ ਜਦੋਂ ਉਹਨੂੰ ਪੈਸੇ ਮਿਲਣੇ ਬਿਲਕੁਲ ਬੰਦ ਹੋ ਜਾਂਦੇ ਨੇ ਤਾਂ ਉਹ ਆਪਣੇ ਡੈਡੀ ਤੋਂ ਮਾਫ਼ੀ ਮੰਗਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਮਾਫ਼ ਕਰ ਦਿਓ, ਅੱਗੇ ਤੋਂ ਅਜਿਹਾ ਮੈਂ ਕੁਝ ਨਹੀਂ ਕਰਾਂਗੀ। ਡਿੰਪਲ ਦੇ ਪਾਪਾ ਨੂੰ ਪਤਾ ਸੀ ਕਿ ਡਿੰਪਲ ਹਜੇ ਸੁਧਰੀ ਨਹੀਂ, ਉਹ ਸਿਰਫ ਉੱਪਰੋਂ ਹੀ ਦਿਖਾਵਾ ਕਰ ਰਹੀ ਹੈ। ਉਸ ਤੋਂ ਬਾਅਦ ਡਿੰਪਲ ਦੇ ਪਾਪਾ ਆਪਣੇ ਘਰ ਤੋਂ ਬਾਹਰ ਆ ਜਾਂਦੇ ਹਨ। ਉਸ ਜਗ੍ਹਾ 'ਤੇ ਚਲਾ ਜਾਂਦਾ ਹੈ ਜਿੱਥੇ ਕੰਮ ਚੱਲ ਰਿਹਾ ਸੀ। ਉਹ ਉੱਥੇ ਬੈਠਾ ਸੋਚ ਰਿਹਾ ਸੀ। ਉੱਥੇ ਬੈਠਾ ਸਿਰਫ ਡਿੰਪਲ ਬਾਰੇ ਸੋਚਦਾ ਹੈ। ਡਿੰਪਲ ਦਾ ਸੁਭਾਅ ਬਹੁਤ ਹੀ ਵਿਗੜ ਗਿਆ। ਉਹ ਸੋਚ ਰਿਹਾ ਸੀ ਕਿ ਪਤਾ ਨਹੀਂ ਇਹਦਾ ਆਪਣੇ ਸਹੁਰੇ ਘਰ 'ਚ ਕਿਵੇਂ ਗੁਜ਼ਾਰਾ ਹੋਵੇਗਾ। ਸੋਚਦੇ-ਸੋਚਦੇ ਉਸਦੀ ਨਜ਼ਰ ਇੱਕ ਵਿਅਕਤੀ 'ਤੇ ਜਾਂਦੀ ਹੈ, ਜਿਹਦਾ ਨਾਮ ਹਰਦੀਪ ਸੀ। ਉਹ ਬਹੁਤ ਹੀ ਹੱਸਮੁੱਖ ਮੁੰਡਾ ਸੀ। ਉਹ ਕੁਝ ਚਿਰ ਬੈਠਾ ਉੱਥੇ ਹਰਦੀਪ ਨੂੰ ਦੇਖਦਾ ਰਹਿੰਦਾ ਹੈ।
ਫਿਰ ਉਹ ਉੱਠ ਕੇ ਉਹਦੇ ਕੋਲ ਪਹੁੰਚ ਜਾਂਦਾ ਹੈ ਤੇ ਹਰਦੀਪ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਉਹ ਕਹਿੰਦਾ ਕਿ ਤੂੰ ਇਸ ਕੰਮ ਨੂੰ ਛੱਡ ਕੇ ਮੇਰੇ ਕੋਲ ਆ, ਆਪਾਂ ਸਾਈਡ 'ਤੇ ਜਾ ਕੇ ਗੱਲ ਕਰਦੇ ਹਾਂ। ਡਿੰਪਲ ਦੇ ਪਾਪਾ ਹਰਦੀਪ ਤੋਂ ਉਹਦੇ ਪਰਿਵਾਰ ਬਾਰੇ ਪੁੱਛਣ ਲੱਗਦਾ ਹੈ। ਹਰਦੀਪ ਡਿੰਪਲ ਦੇ ਪਾਪਾ ਨੂੰ ਦੱਸਦਾ ਹੈ ਕਿ ਮੇਰੇ ਘਰ ਵਿੱਚ ਸਿਰਫ ਮੇਰੀ ਮਾਂ ਹੈ ਤੇ ਨੇੜੇ ਹੀ ਇੱਕ ਨਿੱਕੇ ਜਿਹੇ ਘਰ 'ਚ ਮੈਂ ਰਹਿੰਦਾ। ਇੱਥੇ ਕੰਮ ਕਰਕੇ ਆਪਣਾ ਤੇ ਆਪਣੀ ਮਾਂ ਦਾ ਗੁਜ਼ਾਰਾ ਕਰ ਰਿਹਾ ਤੇ ਨਾਲ-ਨਾਲ ਮੈਂ ਪੜ੍ਹਾਈ ਵੀ ਕਰਦਾ, ਕਿਉਂਕਿ ਮੇਰਾ ਪਾਪਾ ਜੋ ਇਸ ਦੁਨੀਆ ਵਿੱਚ ਨਹੀਂ ਹੈ, ਉਹਦਾ ਸੁਪਨਾ ਸੀ ਕਿ ਮੈਂ ਪੜ੍ਹ ਕੇ ਇੱਕ ਚੰਗੀ ਨੌਕਰੀ 'ਤੇ ਲੱਗ ਜਾਵਾਂ। ਇਹ ਸਭ ਕੁਝ ਸੁਣ ਕੇ ਡਿੰਪਲ ਦੇ ਪਾਪਾ ਉਸ ਬਾਰੇ ਸੋਚਣ ਲੱਗਦਾ ਹੈ। ਕੁਝ ਦੇਰ ਸੋਚਣ ਤੋਂ ਬਾਅਦ ਉਹ ਹਰਦੀਪ ਨੂੰ ਕਹਿੰਦਾ ਹੈ ਕਿ ਤੂੰ ਮੇਰੀ ਧੀ ਨਾਲ ਵਿਆਹ ਕਰਵਾ ਸਕਦਾ ਹੈ? ਇਹ ਗੱਲ ਸੁਣ ਕੇ ਹਰਦੀਪ ਇੱਕਦਮ ਹੈਰਾਨ ਹੋ ਜਾਂਦਾ ਹੈ। ਉਹ ਕਹਿਣ ਲੱਗਦਾ ਕਿ ਅੰਕਲ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਮੇਰੇ ਨਾਲ ਮਜ਼ਾਕ ਕਰ ਰਹੇ ਹੋ? ਡਿੰਪਲ ਦੇ ਪਾਪਾ ਕਹਿੰਦੇ ਕਿ ਨਹੀਂ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ। ਮੈਂ ਸੱਚਮੁੱਚ ਆਪਣੀ ਧੀ ਦਾ ਵਿਆਹ ਤੇਰੇ ਨਾਲ ਕਰਵਾਉਣਾ ਚਾਹੁੰਦਾ। ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੇਰੇ ਕੋਲ ਰੁਪਏ ਹਨ ਜਾਂ ਨਹੀਂ। ਮੈਨੂੰ ਤੇਰਾ ਸੁਭਾਅ ਤੇ ਗੱਲ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਿਆ। ਜੇ ਤੂੰ ਮੇਰੀ ਧੀ ਨਾਲ ਵਿਆਹ ਕਰਵਾ ਲਵੇਂਗਾ ਤਾਂ ਮੈਂ ਤੈਨੂੰ ਵਧੀਆ ਨੌਕਰੀ 'ਤੇ ਲਵਾ ਦੂੰ। ਇਹ ਗੱਲ ਸੁਣ ਕੇ ਹਰਦੀਪ ਥੋੜ੍ਹੀ ਦੇਰ ਸੋਚਦਾ ਤੇ ਫਿਰ ਕਹਿੰਦਾ ਕਿ ਜੇ ਤੁਸੀਂ ਵਿਆਹ ਦੀ ਗੱਲ ਕਰਨੀ ਹੈ ਤਾਂ ਉਹ ਤੁਸੀਂ ਮੇਰੀ ਮਾਂ ਨਾਲ ਕਰਿਓ। ਉਸ ਤੋਂ ਬਾਅਦ ਡਿੰਪਲ ਦੇ ਪਾਪਾ ਹਰਦੀਪ ਨੂੰ ਆਪਣੀ ਗੱਡੀ ਵਿੱਚ ਬਿਠਾਉਂਦਾ ਤੇ ਹਰਦੀਪ ਦੇ ਘਰ ਪਹੁੰਚ ਜਾਂਦਾ ਹੈ। ਹਰਦੀਪ ਦਾ ਘਰ ਬਹੁਤ ਹੀ ਛੋਟਾ ਸੀ, ਸਿਰਫ 3 ਕਮਰੇ ਹੀ ਸਨ ਤੇ ਘਰ ਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਸੀ। ਪਰ ਫਿਰ ਵੀ ਉਹ ਹਰਦੀਪ ਦੀ ਮਾਂ ਨਾਲ ਡਿੰਪਲ ਦੇ ਵਿਆਹ ਦੀ ਗੱਲ ਕਰਨ ਲੱਗਦਾ ਹੈ। ਜਦੋਂ ਹਰਦੀਪ ਦੀ ਮਾਂ ਇਹ ਦੇਖਦੀ ਹੈ ਕਿ ਇੱਕ ਅਮੀਰ ਆਦਮੀ ਆਪਣੀ ਧੀ ਦਾ ਵਿਆਹ ਮੇਰੇ ਪੁੱਤ ਨਾਲ ਕਰਾਉਣਾ ਚਾਹੁੰਦਾ ਹੈ, ਤਾਂ ਉਹ ਕਹਿੰਦੀ ਹੈ ਕਿ ਪਹਿਲਾਂ ਹੀ ਅਸੀਂ ਕਿਸਮਤ ਦੇ ਮਾਰੇ ਹਾਂ, ਤੁਸੀਂ ਸਾਨੂੰ ਕਿਸੇ ਗਲਤ ਕੰਮ 'ਚ ਨਾ ਫਸਾ ਦਿਓ। ਪਰ ਡਿੰਪਲ ਦੇ ਪਾਪਾ ਕਹਿੰਦੇ ਕਿ ਨਹੀਂ, ਮੈਂ ਸੱਚਮੁੱਚ ਆਪਣੀ ਧੀ ਦਾ ਵਿਆਹ ਹਰਦੀਪ ਨਾਲ ਕਰਾਉਣਾ ਚਾਹੁੰਦਾ, ਕਿਉਂਕਿ ਮੈਨੂੰ ਇਹਦਾ ਸੁਭਾਅ ਬਹੁਤ ਚੰਗਾ ਲੱਗਿਆ। ਮੈਂ ਇਸ ਨੂੰ ਵਧੀਆ ਕੰਮ 'ਤੇ ਲਵਾ ਦੇਵਾਂਗਾ, ਫਿਰ ਇਸ ਨੂੰ ਦਿਹਾੜੀ ਨਹੀਂ ਕਰਨੀ ਪਵੇਗੀ। ਇਹ ਸੁਣ ਕੇ ਹਰਦੀਪ ਦੀ ਮਾਂ ਵਿਆਹ ਦੇ ਲਈ ਹਾਮੀ ਭਰ ਦਿੰਦੀ ਹੈ। ਡਿੰਪਲ ਦੇ ਪਾਪਾ ਖੁਸ਼ ਹੋ ਜਾਂਦੇ ਹਨ ਤੇ ਉਹ ਕਹਿੰਦਾ ਕਿ ਮੈਂ ਘਰ ਜਾ ਕੇ ਆਪਣੇ ਘਰਦਿਆਂ ਨਾਲ ਗੱਲ ਕਰਦਾ, ਬਾਅਦ ਵਿੱਚ ਤੁਹਾਨੂੰ ਦਿਨ ਦੱਸ ਦੇਵਾਂਗਾ। ਘਰ ਜਾ ਕੇ ਉਹ ਆਪਣੀ ਪਤਨੀ ਨਾਲ ਇਸ ਬਾਰੇ ਗੱਲ ਕਰਦਾ ਹੈ।
ਮੁੰਡੇ ਬਾਰੇ ਸੁਣ ਕੇ ਡਿੰਪਲ ਦੀ ਮਾਂ ਥੋੜ੍ਹੀ ਜਿਹੀ ਹੈਰਾਨ ਹੁੰਦੀ ਹੈ, ਪਰ ਡਿੰਪਲ ਦੇ ਪਾਪਾ ਕਹਿੰਦੇ ਕਿ ਰੁਪਏ ਪੈਸਿਆਂ ਦੀ ਤਾਂ ਆਪਣੇ ਕੋਲ ਕੋਈ ਕਮੀ ਨਹੀਂ, ਪਰ ਆਪਣੀ ਧੀ ਉੱਥੇ ਜਾ ਕੇ ਕੁਝ ਅਜਿਹੀਆਂ ਗੱਲਾਂ ਸਿੱਖ ਸਕਦੀ ਹੈ ਜਿਹੜੀਆਂ ਇੱਥੇ ਨਹੀਂ ਸਿੱਖ ਸਕੀ। ਉੱਥੇ ਜਾ ਕੇ ਉਹਨੂੰ ਦੂਜਿਆਂ ਦੀ ਇੱਜ਼ਤ ਕਰਨੀ ਆਉਣ ਲੱਗ ਜਾਵੇਗੀ। ਉਹ ਗਰੀਬਾਂ ਨੂੰ ਨਫ਼ਰਤ ਕਰਦੀ ਹੈ, ਪਰ ਜੇ ਆਪਾਂ ਉਹਦਾ ਵਿਆਹ ਹਰਦੀਪ ਨਾਲ ਕਰਵਾ ਦੇਵਾਂਗੇ ਤਾਂ ਉਹਨੂੰ ਪਤਾ ਲੱਗ ਜੂ ਵੀ ਗਰੀਬ ਵੀ ਇਨਸਾਨ ਹੁੰਦੇ ਐ। ਜਦੋਂ ਡਿੰਪਲ ਨੂੰ ਅਕਲ ਆ ਗਈ, ਉਦੋਂ ਆਪਾਂ ਹਰਦੀਪ ਨੂੰ ਇੱਕ ਵਧੀਆ ਮਕਾਨ ਤੇ ਕੰਪਨੀ ਖੋਲ੍ਹ ਕੇ ਦੇ ਦੇਵਾਂਗੇ। ਇਹ ਗੱਲ ਡਿੰਪਲ ਦੀ ਮੰਮੀ ਨੂੰ ਵੀ ਠੀਕ ਲੱਗਦੀ ਹੈ। ਉਹ ਆਪਣੇ ਪਤੀ ਦਾ ਸਾਥ ਦੇਣ ਲਈ ਤਿਆਰ ਹੋ ਜਾਂਦੀ ਹੈ। ਅਗਲੇ ਦਿਨ ਡਿੰਪਲ ਦੇ ਪਾਪਾ ਡਿੰਪਲ ਨੂੰ ਕਹਿੰਦਾ ਕਿ ਅਸੀਂ ਤੇਰੇ ਲਈ ਇੱਕ ਮੁੰਡਾ ਦੇਖਿਆ, ਤੈਨੂੰ ਬਿਨਾਂ ਕਿਸੇ ਸਵਾਲ ਤੋਂ ਉਹਦੇ ਨਾਲ ਵਿਆਹ ਕਰਵਾਉਣਾ ਪਵੇਗਾ। ਡਿੰਪਲ ਘਰ ਵਿੱਚ ਰਹਿ ਰਹਿ ਕੇ ਹੁਣ ਅੱਕ ਚੁੱਕੀ ਸੀ। ਉਹ ਸੋਚਦੀ ਹੈ ਕਿ ਮੈਂ ਵਿਆਹ ਕਰਵਾ ਲੈਂਦੀ ਆਂ, ਵਿਆਹ ਤੋਂ ਬਾਅਦ ਮੈਂ ਆਪਣੇ ਪਤੀ ਤੋਂ ਜੇਬ ਖਰਚ ਚਲਾਵਾਂਗੀ, ਫਿਰ ਵਧੀਆ ਢੰਗ ਨਾਲ ਜ਼ਿੰਦਗੀ ਜਿਉਣ ਲੱਗ ਜਾਊਂ। ਇਹ ਸਭ ਕੁਝ ਸੋਚ ਕੇ ਡਿੰਪਲ ਵਿਆਹ ਲਈ ਹਾਮੀ ਭਰ ਦਿੰਦੀ ਹੈ। ਡਿੰਪਲ ਦੇ ਪਾਪਾ ਇੱਕ ਚੰਗਾ ਦਿਨ ਦੇਖ ਕੇ ਦੋਵਾਂ ਦਾ ਵਿਆਹ ਕਰਵਾ ਦਿੰਦੇ ਹਨ। ਵਿਆਹ ਤੱਕ ਡਿੰਪਲ ਨੂੰ ਆਪਣੇ ਘਰ ਵਾਲੇ ਦੀ ਅਸਲੀਅਤ ਦਾ ਪਤਾ ਹੀ ਨਹੀਂ ਸੀ। ਹਰਦੀਪ ਨੂੰ ਦੇਖਣ ਵਿੱਚ ਲੱਗਦਾ ਹੀ ਨਹੀਂ ਸੀ ਕਿ ਉਹ ਇੱਕ ਮਜ਼ਦੂਰ ਹੈ। ਜਿਵੇਂ ਹੀ ਡਿੰਪਲ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਉਹਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ। ਉਹ ਪਹਿਲੇ ਹੀ ਦਿਨ ਆਪਣੇ ਪਤੀ ਨੂੰ ਖਰੀਆਂ ਖੋਟੀਆਂ ਸੁਣਾਉਣ ਲੱਗਦੀ ਹੈ, ਪਰ ਹਰਦੀਪ ਉਹਨੂੰ ਪਿਆਰ ਨਾਲ ਸਮਝਾਉਂਦਾ ਹੋਇਆ ਕਹਿਣ ਲੱਗਦਾ ਕਿ ਡਿੰਪਲ, ਜੋ ਕੁਝ ਹੋ ਗਿਆ ਉਹ ਮੈਨੂੰ ਨਹੀਂ ਪਤਾ, ਪਰ ਹੁਣ ਇਹ ਘਰ ਆਪਣਾ ਤੇ ਤੈਨੂੰ ਇੱਥੇ ਹੀ ਰਹਿਣਾ ਪਵੇਗਾ। ਡਿੰਪਲ ਕਹਿਣ ਲੱਗਦੀ ਹੈ ਕਿ ਨਹੀਂ, ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਮੈਨੂੰ ਪਤਾ ਮੇਰੇ ਡੈਡੀ ਮੇਰੇ ਨਾਲ ਨਾਰਾਜ਼ ਨੇ, ਪਰ ਥੋੜ੍ਹੇ ਦਿਨਾਂ ਬਾਅਦ ਉਹ ਮੈਨੂੰ ਇੱਥੋਂ ਆ ਕੇ ਲੈ ਜਾਣਗੇ। ਮੈਂ ਤੈਨੂੰ ਆਪਣੇ ਪਤੀ ਦਾ ਦਰਜਾ ਨਹੀਂ ਦੇ ਸਕਦੀ। ਡਿੰਪਲ ਉਹਨਾਂ ਨਾਲ ਢੰਗ ਨਾਲ ਗੱਲ ਨਹੀਂ ਕਰਦੀ। ਡਿੰਪਲ ਨੂੰ ਇਹ ਉਮੀਦ ਸੀ ਕਿ ਉਹਦਾ ਡੈਡੀ ਉਹਨੂੰ ਇੱਥੋਂ ਆ ਕੇ ਲੈ ਜਾਵੇਗਾ, ਪਰ ਡਿੰਪਲ ਦੇ ਪਾਪਾ ਡਿੰਪਲ ਨੂੰ ਨਹੀਂ ਲੈਣ ਆਉਂਦੇ। ਜਦੋਂ ਡਿੰਪਲ ਆਪਣੇ ਪਾਪਾ ਨਾਲ ਇਸ ਗੱਲ ਦੀ ਸ਼ਿਕਾਇਤ ਕਰਦੀ ਹੈ ਕਿ ਤੁਸੀਂ ਮੇਰੇ ਲਈ ਕਿਹੋ ਜਿਹਾ ਘਰ ਲੱਭਿਆ, ਤਾਂ ਉਹ ਕਹਿੰਦਾ ਕਿ ਜੋ ਤੇਰੀ ਕਿਸਮਤ ਸੀ ਤੈਨੂੰ ਮਿਲ ਗਿਆ, ਹੁਣ ਉਹੀ ਤੇਰਾ ਘਰ ਹੈ। ਇਸੇ ਤਰ੍ਹਾਂ ਡਿੰਪਲ ਦੇ ਵਿਆਹ ਨੂੰ 6 ਮਹੀਨੇ ਲੰਘ ਜਾਂਦੇ ਨੇ। 6 ਮਹੀਨਿਆਂ ਬਾਅਦ ਉਹਨਾਂ ਦੇ ਨੇੜੇ ਹੀ ਇੱਕ ਛੋਟਾ ਜਿਹਾ ਮੇਲਾ ਲੱਗਿਆ ਸੀ। ਹਰਦੀਪ ਤੇ ਉਹਦੀ ਮਾਂ ਮੇਲਾ ਦੇਖਣ ਲਈ ਜਾਣ ਵਾਲੇ ਸਨ। ਉਹ ਡਿੰਪਲ ਨੂੰ ਵੀ ਤਿਆਰ ਹੋਣ ਲਈ ਕਹਿੰਦੇ ਆ, ਪਰ ਡਿੰਪਲ ਕਹਿੰਦੀ ਹੈ ਕਿ ਮੈਂ ਇਸ ਤਰ੍ਹਾਂ ਦੇ ਮੇਲਿਆਂ ਵਿੱਚ ਨਹੀਂ ਜਾਂਦੀ। ਡਿੰਪਲ ਦੇ ਮਨ੍ਹਾ ਕਰਨ ਤੇ ਹਰਦੀਪ ਉਸ ਨੂੰ ਕਹਿੰਦਾ ਕਿ ਫੇਰ ਤੂੰ ਘਰ ਵਿੱਚ ਇਕੱਲੀ ਰਵੇਂਗੀ, ਮੈਂ ਤੇ ਮੰਮੀ ਵੀ ਜਾ ਰਹੇ ਹਾਂ। ਇਹ ਸੁਣ ਕੇ ਡਿੰਪਲ ਨੂੰ ਡਰ ਲੱਗਾ। ਉਹ ਕਹਿੰਦੀ ਹੈ ਕਿ ਠੀਕ ਹੈ, ਮੈਂ ਵੀ ਤੁਹਾਡੇ ਨਾਲ ਮੇਲੇ ਤੇ ਚੱਲ ਰਹੀ ਹਾਂ, ਮੈਨੂੰ ਵੀ ਆਪਣੇ ਨਾਲ ਲੈ ਜਾਓ। ਹੁਣ ਡਿੰਪਲ, ਹਰਦੀਪ ਅਤੇ ਉਸਦੀ ਸੱਸ ਮੇਲਾ ਦੇਖਣ ਲਈ ਜਾਂਦੇ ਨੇ। ਉਹ ਇੱਧਰ-ਉੱਧਰ ਘੁੰਮਦੀ ਹੈ। ਘੁੰਮਦੇ-ਘੁੰਮਦੇ ਉਹਦੀ ਮੁਲਾਕਾਤ ਆਪਣੀ ਇੱਕ ਸਹੇਲੀ ਕਾਜਲ ਨਾਲ ਹੁੰਦੀ ਹੈ, ਜਿਹਦਾ ਵਿਆਹ ਇੱਕ ਅਮੀਰ ਘਰ 'ਚ ਹੋਇਆ ਸੀ। ਉਹ ਖੁਸ਼ੀ-ਖੁਸ਼ੀ ਉਸ ਨਾਲ ਗੱਲਾਂ ਕਰਨ ਲੱਗਦੀ ਹੈ। ਡਿੰਪਲ ਕਾਜਲ ਨੂੰ ਕਹਿੰਦੀ ਹੈ ਕਿ ਹੋਰ ਕਾਜਲ, ਕੀ ਹਾਲ ਹੈ? ਪਰ ਕਾਜਲ ਕਹਿੰਦੀ ਹੈ ਕਿ ਮੇਰਾ ਹਾਲ ਚਾਲ ਤਾਂ ਬਹੁਤ ਬੁਰਾ ਹੈ। ਇਹ ਸੁਣ ਕੇ ਡਿੰਪਲ ਉਹਨੂੰ ਕਹਿੰਦੀ ਹੈ ਕਿ ਕੀ ਗੱਲ, ਬੁਰਾ ਕਿਉਂ ਹੈ? ਤੇਰਾ ਘਰ ਵਾਲਾ ਤਾਂ ਵਧੀਆ ਅਮੀਰ ਆਦਮੀ ਸੀ, ਉਹ ਤਾਂ ਚੰਗਾ ਪੈਸਾ ਕਮਾਉਂਦਾ ਸੀ, ਫਿਰ ਤੈਨੂੰ ਕਿਸ ਗੱਲ ਦੀ ਪਰੇਸ਼ਾਨੀ ਹੋ ਗਈ? ਇਹ ਸੁਣ ਕੇ ਕਾਜਲ ਡਿੰਪਲ ਦੇ ਸਾਹਮਣੇ ਫੁੱਟ-ਫੁੱਟ ਕੇ ਰੋਣ ਲੱਗਦੀ ਹੈ। ਕਹਿੰਦੀ ਕਿ ਪੈਸਿਆਂ ਨਾਲ ਸਭ ਕੁਝ ਨਹੀਂ ਮਿਲਦਾ, ਜ਼ਿੰਦਗੀ ਜਿਉਣ ਲਈ ਪਿਆਰ ਦੀ ਵੀ ਲੋੜ ਹੁੰਦੀ ਹੈ। ਜਿਸ ਘਰ ਵਿੱਚ ਰੋਜ਼ ਲੜਾਈ ਹੁੰਦੀ ਹੋਵੇ, ਉੱਥੇ ਪੈਸਾ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ। ਮੇਰਾ ਘਰ ਵਾਲਾ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਤੇ ਨਸ਼ਾ ਕਰਕੇ ਮੈਨੂੰ ਕੁੱਟਦਾ ਹੈ। ਇੱਥੋਂ ਤੱਕ ਕਿ ਮੇਰੇ ਸੱਸ ਸਹੁਰਾ ਵੀ ਮੇਰੇ ਘਰ ਵਾਲੇ ਦੀ ਸਾਈਡ ਲੈਂਦੇ ਆ। ਮੇਰੀ ਜ਼ਿੰਦਗੀ ਤਾਂ ਬਿਲਕੁਲ ਹੀ ਨਰਕ ਬਣ ਗਈ। ਇਹ ਦੱਸਦੇ ਹੋਏ ਕਾਜਲ ਰੋਣ ਲੱਗਦੀ ਹੈ। ਡਿੰਪਲ ਉਹਨੂੰ ਆਪਣੇ ਗਲ ਨਾਲ ਲਾ ਕੇ ਚੁੱਪ ਕਰਵਾਉਂਦੀ ਹੈ। ਉਦੋਂ ਹੀ ਕਾਜਲ ਦੇ ਫੋਨ ਤੇ ਉਹਦੇ ਪਤੀ ਦਾ ਫੋਨ ਆਉਂਦਾ ਹੈ। ਪਤੀ ਦਾ ਫੋਨ ਸੁਣ ਕੇ ਉਹ ਉੱਥੋਂ ਚਲੀ ਜਾਂਦੀ ਹੈ। ਪਰ ਕਾਜਲ ਦੀਆਂ ਗੱਲਾਂ ਨੇ ਡਿੰਪਲ ਦੇ ਦਿਮਾਗ ਨੂੰ ਇੱਕਦਮ ਬਦਲ ਦਿੱਤਾ। ਉਸ ਦੇ ਦਿਲ ਵਿੱਚ ਹਰਦੀਪ ਲਈ ਇੱਜ਼ਤ ਵੱਧ ਗਈ, ਕਿਉਂਕਿ ਹਰਦੀਪ ਉਸ ਨਾਲ ਬਹੁਤ ਹੀ ਜ਼ਿਆਦਾ ਪਿਆਰ ਨਾਲ ਗੱਲ ਕਰਦਾ ਸੀ। ਮੇਲੇ ਤੋਂ ਵਾਪਸ ਆ ਕੇ ਅਗਲੇ ਹੀ ਦਿਨ ਤੋਂ ਡਿੰਪਲ ਆਪਣੇ ਘਰ ਦੇ ਕੰਮਾਂ ਵਿੱਚ ਆਪਣੀ ਸੱਸ ਤੇ ਹਰਦੀਪ ਦਾ ਹੱਥ ਵਟਾਉਣ ਲੱਗਦੀ ਹੈ। ਹੁਣ ਉਹ ਬੜੇ ਹੀ ਪਿਆਰ ਨਾਲ ਉਹਨਾਂ ਨਾਲ ਗੱਲ ਕਰਦੀ ਸੀ। ਉਹ ਆਪਣੇ ਘਰ ਨੂੰ ਜੋੜਨ ਲੱਗਦੀ ਹੈ। ਉਹ ਕਬੀਲਦਾਰੀ ਨੂੰ ਸਮਝਣ ਲੱਗਦੀ ਹੈ। ਉਹ ਬਹੁਤ ਹੀ ਖੁਸ਼ੀ-ਖੁਸ਼ੀ ਰਹਿਣ ਲੱਗ ਰਹੀ ਸੀ। ਇਹ ਦੇਖ ਕੇ ਹਰਦੀਪ ਤੇ ਉਹਦੀ ਮਾਂ ਵੀ ਹੁਣ ਖੁਸ਼ ਹੁੰਦੇ ਨੇ। 7 ਮਹੀਨਿਆਂ ਬਾਅਦ ਡਿੰਪਲ ਦੇ ਮੰਮੀ ਪਾਪਾ ਡਿੰਪਲ ਨੂੰ ਮਿਲਣ ਲਈ ਆਉਂਦੇ ਆ। ਡਿੰਪਲ ਦੇ ਪਾਪਾ ਉਹਨੂੰ ਕੁਝ ਰੁਪਏ ਦੇ ਕੇ ਕਹਿੰਦਾ ਕਿ ਤੂੰ ਆਪਣੇ ਘਰ ਦੀ ਮੁਰੰਮਤ ਕਰਵਾ ਲੈ, ਪਰ ਡਿੰਪਲ ਪੈਸੇ ਲੈਣ ਤੋਂ ਮਨ੍ਹਾ ਕਰ ਦਿੰਦੀ ਹੈ। ਆਪਣੀ ਧੀ ਦਾ ਬਦਲਿਆ ਸੁਭਾਅ ਦੇਖ ਕੇ ਮੰਮੀ ਪਾਪਾ ਹੈਰਾਨ ਰਹਿ ਜਾਂਦੇ ਨੇ। ਡਿੰਪਲ ਆਪਣੇ ਪਤੀ ਅਤੇ ਆਪਣੀ ਸੱਸ ਨਾਲ ਬਹੁਤ ਵਧੀਆ ਪਿਆਰ ਨਾਲ ਗੱਲ ਕਰ ਰਹੀ ਸੀ। ਜਦੋਂ ਡਿੰਪਲ ਦੀ ਮੰਮੀ ਉਸ ਵਿੱਚ ਆਈ ਹੋਈ ਤਬਦੀਲੀ ਬਾਰੇ ਡਿੰਪਲ ਤੋਂ ਪੁੱਛਦੀ ਹੈ, ਤਾਂ ਉਹ ਕਾਜਲ ਬਾਰੇ ਆਪਣੀ ਮੰਮੀ ਨੂੰ ਸਾਰੀ ਕਹਾਣੀ ਦੱਸਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਹੁਣ ਇਸ ਗੱਲ ਦੀ ਸਮਝ ਆ ਗਈ ਹੈ ਕਿ ਜ਼ਿੰਦਗੀ ਜਿਉਣ ਲਈ ਸਿਰਫ ਪੈਸਾ ਹੀ ਜ਼ਰੂਰੀ ਨਹੀਂ ਹੁੰਦਾ। ਇਹ ਸੁਣ ਕੇ ਡਿੰਪਲ ਦੇ ਮੰਮੀ ਪਾਪਾ ਖੁਸ਼ ਹੁੰਦੇ ਨੇ। ਹੁਣ ਉਹਨਾਂ ਨੂੰ ਯਕੀਨ ਹੋ ਗਿਆ ਸੀ ਕਿ ਉਹਨਾਂ ਦੀ ਧੀ ਪੂਰੀ ਤਰ੍ਹਾਂ ਨਾਲ ਸੁਧਰ ਗਈ ਹੈ। ਹੁਣ ਡਿੰਪਲ ਦੇ ਪਾਪਾ ਹਰਦੀਪ ਲਈ ਇੱਕ ਕੰਪਨੀ ਖੋਲ੍ਹ ਕੇ ਦਿੰਦੇ ਹਨ। ਹਰਦੀਪ ਦਿਨ ਰਾਤ ਮਿਹਨਤ ਕਰਦਾ ਹੈ, ਕੰਪਨੀ ਨੂੰ ਵਧੀਆ ਢੰਗ ਨਾਲ ਚਲਾਉਂਦਾ ਹੈ। ਉਹਨੂੰ ਚੰਗੀ ਆਮਦਨ ਹੋਣ ਲੱਗ ਗਈ। 8 ਮਹੀਨਿਆਂ ਵਿੱਚ ਹੀ ਉਹਨੇ ਆਪਣੀ ਵਧੀਆ ਇੱਕ ਨਵੀਂ ਕੋਠੀ ਪਾ ਲਈ ਸੀ। ਡਿੰਪਲ ਬਹੁਤ ਖੁਸ਼ ਰਹਿਣ ਲੱਗਦੀ ਹੈ। ਉਹ ਆਪਣੇ ਪਤੀ ਅਤੇ ਸੱਸ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਗਈ ਸੀ।
ਉਸ ਨੂੰ ਸਮਝ ਆ ਗਿਆ ਸੀ ਕਿ ਜ਼ਿੰਦਗੀ ਲਈ ਪੈਸਾ ਹੀ ਸਭ ਤੋਂ ਜ਼ਰੂਰੀ ਨਹੀਂ ਹੁੰਦਾ, ਪਿਆਰ ਵੀ ਬਹੁਤ ਜ਼ਰੂਰੀ ਹੈ। ਡਿੰਪਲ ਦੇ ਵਿਆਹ ਨੂੰ 5 ਸਾਲ ਬੀਤ ਚੁੱਕੇ ਸਨ ਤੇ ਉਹਨਾਂ ਦੇ ਇੱਕ ਬੱਚਾ ਵੀ ਹੋ ਗਿਆ ਸੀ। ਡਿੰਪਲ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।